ਗੁਰੂ ਦੀ ਸ਼ਰਨ ਚ ਆਉਣ ਦੇ ਨਾਲ, ਸਾਧ ਸੰਗਤ ਸ਼ਰਨ ਦੇ ਆਉਣ ਦੇ ਨਾਲ ਮੈਂ ਅਰਜ਼ ਕੀਤੀ ਸੀ, ਕਦੇ ਕਦੇ ਨਾ ਆਪਣੇ ਘਰ ਬੈਠੇ ਵੇਖਿਆ ਕਰੋ ਵੀ ਮੇਰੇ ਆਉਣ ਦਾ ਸੰਸਾਰ ਦੇ ਲੋਕਾਂ ਨੂੰ ਕੋਈ ਸੁੱਖ ਹੈ ਕਿ ਨਹੀਂ ਸਾਧ ਸੰਗਤ ਜੀ। ਮੇਰੇ ਆਉਣ ਦੇ ਨਾਲ ਕੋਈ ਮੈਂ ਧਰਤੀ ਤੇ ਭਾਰ ਤੇ ਨਹੀਂ ਪਾਇਆ, ਕੋਈ ਦੁਖੀ ਤੇ ਨਹੀਂ ਮੇਰੇ ਤੋਂ ਕੋਈ ਸਾਧ ਸੰਗਤ ਜੀ, ਕਿ ਮੈਂ ਧਰਤੀ ਤੇ ਭਾਰ ਪਾਇਆ ਸਾਧ ਸੰਗਤ ਜੀ। ਸੋਚਿਆ ਕਰੋ ਗੁਰੂ ਦੇ ਪਿਆਰੇ, ਸੋਚਿਆ ਕਰੋ ਸਾਧ ਸੰਗਤ ਜੀ। ਕਹਿੰਦੇ ਨੇ, ਬਿਭਉ ਨਾ ਥਿਰ, ਨਾ ਸਰੀਰ ਥਿਰ, ਜੀਵਤ ਰਹੈ ਨਾ ਕੋਏ, ਤਾ ਤੇ ਧਰਮ ਨਾ ਛਾਡੀਐ, ਅੰਤ ਸਹਾਈ ਹੋਏ ਸਾਧ ਸੰਗਤ ਜੀ। ਬਿਭਉ ਨਾ ਥਿਰ। ਅੱਜ ਨਹੀਂ ਤੁਸੀਂ ਵਿਭੂਤੀ ਬਣਾਉਂਦੇ ਹੋ ਨਾ ਪਏ, ਮਾਇਕੀ ਪਦਾਰਥ ਬਣਾਉਂਦੇ ਹੋ ਪਏ, ਛੱਡ ਜਾਣੇ ਨੇ ਸਾਧ ਸੰਗਤ ਜੀ। ਅੱਜ ਨੂੰ ਆਪਾਂ ਬੜੇ ਢੰਗ ਦੇ ਨਾਲ ਪਾਲਦੇ ਹਾਂ ਪਏ ਸਾਧ ਸੰਗਤ ਜੀ, ਬੜੇ ਢੰਗ ਨਾਲ। ਅਨਕ ਯਤਨ ਕਰ ਕਾਇਆ ਪਾਲੀ। ਇਹਨੂੰ ਆਹ ਰੋਗ ਨਾ ਲੱਗ ਜਾਏ, ਇਹਨੂੰ ਆਹ ਰੋਗ ਨਾ ਲੱਗ ਜਾਏ, ਇਹਨੂੰ ਆਹ ਬਿਮਾਰੀ ਨਾ ਲੱਗ ਜਾਏ, ਆਹ ਖਾਣ ਨੂੰ ਚਾਹੀਦਾ, ਫਲਾਣਾ ਚਾਹੀਦਾ, ਫਲਾਣਾ ਕਰਨਾ, ਇਹ ਵੀ ਫਰਜ਼ ਬਣਦਾ ਹੈ, ਫਰਜ਼ ਬਣਦਾ ਹੈ। ਪਰ ਇਸੇ ਗੱਲ 'ਚ ਲੱਗ ਜਾਣਾ ਸਾਧ ਸੰਗਤ ਜੀ। ਇਹ ਵੀ ਮਿੱਥਿਆ ਹੈ, ਇਹ ਵੀ ਮਿੱਥਿਆ ਹੈ, ਇਹਨੇ ਛੱਡ ਜਾਣੇ ਸਾਥ ਔਰ ਸਾਡਾ ਸਾਧ ਸੰਗਤ ਜੀ। ਬਿਭਉ ਨਾ ਥਿਰ, ਨਾ ਸਰੀਰ ਥਿਰ, ਜੀਵਤ ਰਹੈ ਨਾ ਕੋਏ। ਰਹਿਣਾ ਨਹੀਂ ਕਿਸੇ ਸਾਧ ਸੰਗਤ ਜੀ। ਤਾ ਤੇ ਧਰਮ ਨਾ ਛਾਡੀਐ, ਅੰਤ ਸਹਾਈ ਹੋਏ ਸਾਧ ਸੰਗਤ ਜੀ। ਕਿਉਂ ਧਰਮ ਛੱਡਦੇ ਹੋ ਗੁਰੂ ਦੇ ਪਿਆਰਿਓ?